ਭਗਵਾਨ ਪਰਸ਼ੂਰਾਮ ਜੀ ਦਾ ਅਸੀਂ ਜਯੰਤੀ ਮਨਾਉਂਦੇ ਹਾਂ, ਸਮਾਰੋਹ ਕਰਦੇ ਹਾਂ ਹਰ ਅਕਸ਼ੇ ਤ੍ਰਿਤੀਆ ਨੂੰ। ਇਸ ਦਿਨ ਦਸ ਮਈ ਵੀਹ ਸੌ ਚੌਵੀ ਨੂੰ ਦਿਨ ਸ਼ੁੱਕਰਵਾਰ ਅਕਸ਼ੇ ਤ੍ਰਿਤੀਆ ਆ ਰਹੀ ਹੈ। ਉਹਦੇ ਸੰਬੰਧ ਵਿੱਚ ਅਸੀਂ ਆਪਣੀ ਤਿਆਰੀ ਜਿਹੜੀ ਬੜੀ ਜ਼ੋਰਾਂ ਸ਼ੋਰਾਂ 'ਚ ਕਰ ਰਹੇ ਹਾਂ, ਜਿਹਦੇ ਵਿੱਚ ਸਾਡੇ ਮੁੱਖ ਅਤਿਥੀ ਸਰਦਾਰ ਕਰਮਜੀਤ ਸਿੰਘ ਘੁੰਮਣ ਐਮ ਐਲ ਏ ਦਸੂਹਾ ਇਹ ਹੋਣਗੇ ਅਤੇ ਇਹਦਾ ਵਿੱਚ ਸਾਡੇ ਵਿੱਚ ਪ੍ਰੋਗਰਾਮ ਦੇ ਵਿੱਚ ਸਾਡੇ ਸੰਤ ਜਿਹੜੇ ਮਹਾਤਮਾ ਜੀ ਇੱਕ ਹਜ਼ਾਰ ਅੱਠ ਸ਼੍ਰੀ ਸ਼੍ਰੀ ਮਹਾਮੰਡਲੇਸ਼ਵਰ ਸ਼੍ਰੀ ਰਮੇਸ਼ ਦਾਸ ਸ਼ਾਸਤਰੀ ਜੀ ਰਾਮਪੁਰ ਸਰਦਾਰਪੁਰ, ਸ਼੍ਰੀ ਇੱਕ ਸੌ ਅੱਠ ਮਹੰਤ ਰਾਜਗਿਰੀ ਸ਼੍ਰੀ ਕਮਾਈ ਦੇਵੀ ਜੀ, ਸਵਾਮੀ ਸ਼ਬਦ ਪ੍ਰੇਮਾਨੰਦ ਜੀ ਸ਼ੇਰਾਵਾਲੀ ਕੁਟੀਆ ਦਸੂਹਾ, ਉਹ ਬੜੇ ਇਸ ਪ੍ਰੋਗਰਾਮ ਦੇ ਵਿੱਚ ਮਹਾਂਪੁਰਸ਼ ਜਿਹੜੇ ਪਹੁੰਚ ਰਹੇ ਆ। ਅਸੀਂ ਉਹਨਾਂ ਨੂੰ ਇਨਵੀਟੇਸ਼ਨ ਵੀ ਦਿੱਤਾ, ਪਰੰਤੂ ਉਸ ਦੇ ਨਾਲ ਨਾਲ ਅਸੀਂ ਆਪਣੇ ਮੰਦਿਰ ਵਿੱਚ ਭਗਵਾਨ ਪਰਸ਼ੂਰਾਮ ਜੀ ਦੇ ਮੰਦਿਰ ਵਿੱਚ ਜਿੱਥੇ ਕਿ ਬ੍ਰਾਹਮਣ ਸਭਾ ਸਥਿਤ ਹੈ, ਉਹਦੇ ਵਿੱਚ ਅਸੀਂ ਤਿਆਰੀਆਂ ਕਰ ਰਹੇ ਹਾਂ। ਨੌ ਤਰੀਕ ਨੂੰ ਰਮਾਇਣ ਰੱਖੀ ਜਾਵੇਗੀ ਔਰ ਦਸ ਤਰੀਕ ਨੂੰ ਸ਼੍ਰੀ ਰਮਾਇਣ ਜੀ ਦਾ ਭੋਗ ਪਏਗਾ। ਇਸ ਸੰਬੰਧ ਵਿੱਚ ਅਸੀਂ ਲੋਕਾਂ ਨੂੰ ਇਨਵੀਟੇਸ਼ਨ ਕਾਰਡ ਵੀ ਦਿੱਤੇ ਆ। ਉਸ ਦਿਨ ਅਸੀਂ ਵਧੀਆ ਆਪਣੀ ਵੱਲੋਂ ਜਿੰਨਾ ਕੁ ਵਧੀਆ ਪ੍ਰੋਗਰਾਮ ਹੋ ਸਕਦਾ ਕਰਾਂਗੇ, ਜਿਹਦੇ 'ਚ ਲੰਗਰ ਦੀ ਵਿਵਸਥਾ ਵੀ ਰੱਖੀ ਹੈ, ਚਾਹ ਪਾਣੀ ਦੀ ਵੀ ਰੱਖੀ ਹੈ। ਮੈਂ ਦਸੂਹਾ ਵਾਸੀਆਂ ਨੂੰ, ਇਲਾਕੇ ਦੇ ਵਾਸੀਆਂ ਨੂੰ, ਧਰਮ ਪ੍ਰੇਮੀਆਂ ਨੂੰ, ਸਾਰਿਆਂ ਨੂੰ ਬੇਨਤੀ ਕਰਦਾ ਕਿ ਉਸ ਦਿਨ ਮੰਦਰ ਪਹੁੰਚ ਕੇ ਸ਼੍ਰੀ ਰਮਾਇਣ ਜੀ ਦੇ ਭੋਗ ਦੇ ਵਿੱਚ ਸ਼ਮੂਲੀਅਤ ਕਰਨ ਅਤੇ ਆਪਣਾ ਜੀਵਨ ਜਿਹੜਾ ਸਫਲ ਬਣਾਉਣ। ਮੇਰੀ ਉਹਨਾਂ ਨੂੰ ਅਪੀਲ ਹੈ, ਸਾਰੇ ਬ੍ਰਾਹਮਣਾਂ ਨੂੰ, ਧਰਮ ਪ੍ਰੇਮੀਆਂ ਨੂੰ, ਜਿਹੜੇ ਜਿਹੜੇ ਵੀ ਆਸਥਾ ਰੱਖਦੇ ਆ ਲੋਕ, ਉਹਨਾਂ ਨੂੰ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਉੱਥੇ ਪਹੁੰਚਣ 'ਤੇ। ਅਸੀਂ ਜਿੰਨਾ ਯਥਾ ਯੋਗਿਆ ਹੋਵੇਗਾ ਅਸੀਂ ਉਹਨਾਂ ਦੀ ਸੇਵਾ ਕਰਾਂਗੇ। ਇਸ ਤਰ੍ਹਾਂ ਹਰ ਸਾਲ ਪ੍ਰੋਗਰਾਮ ਜਿਹੜਾ ਸਾਡਾ ਜਿਹੜਾ ਚੱਲਦਾ, ਇਸ ਸਾਲ ਵੀ ਧੂਮ ਧਾਮ ਨਾਲ ਚਲਾਇਆ ਜਾਏਗਾ।